ਪ੍ਰਾਪਰਟੀ ਦਾ ਥਾਣੇ ਸਾਹਮਣੇ ਗੱਡੀਆਂ ਨੇ, ਉਹਨਾਂ ਨੂੰ ਅੱਜ ਅਚਾਨਕ ਅੱਗ ਲੱਗ ਜਾਂਦੀ ਆ, ਨੁਕਸਾਨ ਕਿੰਨਾ ਕੁ ਹੋਇਆ ਤੇ ਕਿਉਂਕਿ ਨਾਲ ਨਿੱਜੀ ਹਸਪਤਾਲ ਉਹਦੀ ਪਾਰਕਿੰਗ ਵੀ ਹੈ।
ਇਹਦੇ 'ਚ ਇਹ ਜਿਹੜੀ ਹੈ, ਅਸੀਂ ਇਹਦੇ 'ਚ ਜਾਂਚ ਕਰਾਂਗੇ। ਫਾਇਰ ਬ੍ਰਿਗੇਡ ਵੀ ਅਤੇ ਪੁਲਿਸ ਪੂਰੇ ਟਾਈਮ 'ਤੇ ਆ ਗਈ ਸੀ ਅਤੇ ਉਹਦੇ ਰਿਗਾਰਡ ਦੇ ਵਿੱਚ ਫਿਰ ਵੀ ਅਸੀਂ ਵੇਖਾਂਗੇ ਵੀ ਕਿੰਨੀਆਂ ਕੁ ਗੱਡੀਆਂ ਦਾ ਕੀ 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 ਕਾਰਨ ਹੈ। ਇਹਦੇ ਬਾਰੇ ਤੁਹਾਨੂੰ ਵੱਖਰੇ ਤੌਰ 'ਤੇ ਦੱਸ ਦਿੱਤਾ ਜਾਊਗਾ।
ਬਸ ਸਰ, ਕਿਉਂਕਿ ਜਿਹੜੀ ਇਹ ਗੱਡੀਆਂ ਨੂੰ ਆਪਣੇ ਕੋਲ ਥਾਣੇ ਕੋਲ ਜਗ੍ਹਾ ਹੈ ਨਹੀਂ ਗੀ, ਇਹਨਾਂ ਦੀ ਕੋਈ ਆਪਸ਼ਨ ਵਗੈਰਾ ਨੂੰ ਲੈ ਕੇ ਕੋਈ ਹੈ ਚੱਲ ਰਹੀ ਹੈ ਗੱਲ? ਕਿਉਂਕਿ ਆਮ ਤੌਰ ਤੇ ਇਹ ਹਾਦਸੇ ਵਾਪਰ ਰਹੇ ਨੇ, ਬਲੌਂਗੀ ਵੀ ਪਹਿਲਾਂ ਹੋ ਚੁੱਕਿਆ ਇਸ ਤਰ੍ਹਾਂ ਦੇ।
ਹਾਂ, ਨਹੀਂ, ਉਹਦੇ ਵਿੱਚ ਸਾਡੀ ਪ੍ਰੋਪਰ ਕਾਰਵਾਈ ਚੱਲ ਰਹੀ ਹੈ। ਅਸੀਂ ਇਹ ਜਿਹੜੀਆਂ ਜਿੰਨਾ ਮਾਲ ਮੁਕੱਦਮਾ ਹੈ, ਇਹਨੂੰ ਵੀ ਅਸੀਂ ਕਾਫੀ ਹੱਦ ਤੱਕ ਰਿਲੀਜ਼ ਵੀ ਕਰਾ ਰਹੇ ਹਾਂ ਅਤੇ ਪ੍ਰੋਪਰ ਸਾਡੀ ਕਾਰਵਾਈ ਵੀ ਚੱਲ ਰਹੀ ਹੈ। ਸਾਡੇ ਐਸ ਐਸ ਪੀ ਸਾਹਿਬ ਹਰਮਨ ਹੰਸ ਸਰ ਦੇ ਡਾਇਰੈਕਸ਼ਨਾਂ 'ਤੇ ਪ੍ਰੋਪਰ ਇਹਨਾਂ ਦੀਆਂ ਲਿਸਟਾਂ ਬਣ ਕੇ ਅਤੇ ਇਹਨਾਂ ਨੂੰ ਰਿਲੀਜ਼ ਵੀ ਕਰਾਇਆ ਜਾ ਰਿਹਾ ਅਤੇ ਹੋਰ ਵੀ ਕੋਰਟ ਤੋਂ ਆਰਡਰ ਕਰਵਾ ਕੇ ਵੀ ਇਹਨਾਂ ਨੂੰ ਦਿੱਤਾ ਜਾ ਰਿਹਾ ਹੈ।
ਸਰ, ਫਾਇਰ ਬ੍ਰਿਗੇਡ ਦੇ ਕਰਮਚਾਰੀ ਕਹਿ ਰਹੇ ਨੇ ਕਿ ਸਾਨੂੰ ਪਹੁੰਚਣ 'ਚ ਮਤਲਬ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇੱਕ ਪਾਸੇ ਸੜਕ ਪੱਟੀ ਹੋਈ ਹੈ, ਦੂਸਰੇ ਪਾਸੇ ਪ੍ਰਦਰਸ਼ਨਕਾਰੀ ਬੈਠੇ ਹੋਏ ਨੇ।
ਨਹੀਂ, ਇਹ ਤਾਂ ਉਹਨਾਂ ਨੂੰ ਹੋਊਗਾ, ਵੈਸੇ ਕੋਈ ਇਹੋ ਜਿਹੀ ਗੱਲ ਨਹੀਂ ਹੈ। ਪ੍ਰਦਰਸ਼ਨਕਾਰੀ ਉਹਨਾਂ ਨੂੰ ਕੋਈ ਉਹ ਨਹੀਂ ਹੈ, ਉਹ ਤਾਂ ਬੈਠੇ ਹੈ ਆਪਣੇ ਡੀ ਪੀ ਆਈ ਦਫ਼ਤਰ ਦੇ, ਉਹਦੇ ਨਾਲ ਇਹਦਾ ਨਾਲ ਕੋਈ ਸੰਬੰਧ ਨਹੀਂ ਹੈ ਅਤੇ ਇੱਧਰ ਆਪਣੇ ਰੋਡ 'ਤੇ ਆਉਣਾ, ਇਹ ਮੈਂ ਇਹਦੇ ਗੱਲ ਨਾਲ ਸਹਿਮਤ ਨਹੀਂ ਹੈ।
ਪ੍ਰਾਪਰਟੀ ਦਾ ਥਾਣੇ ਸਾਹਮਣੇ ਗੱਡੀਆਂ ਨੇ, ਉਹਨਾਂ ਨੂੰ ਅੱਜ ਅਚਾਨਕ ਅੱਗ ਲੱਗ ਜਾਂਦੀ ਆ, ਨੁਕਸਾਨ ਕਿੰਨਾ ਕੁ ਹੋਇਆ ਤੇ ਕਿਉਂਕਿ ਨਾਲ ਨਿੱਜੀ ਹਸਪਤਾਲ ਉਹਦੀ ਪਾਰਕਿੰਗ ਵੀ ਹੈ।
ਇਹਦੇ 'ਚ ਇਹ ਜਿਹੜੀ ਹੈ, ਅਸੀਂ ਇਹਦੇ 'ਚ ਜਾਂਚ ਕਰਾਂਗੇ। ਫਾਇਰ ਬ੍ਰਿਗੇਡ ਵੀ ਅਤੇ ਪੁਲਿਸ ਪੂਰੇ ਟਾਈਮ 'ਤੇ ਆ ਗਈ ਸੀ ਅਤੇ ਉਹਦੇ ਰਿਗਾਰਡ ਦੇ ਵਿੱਚ ਫਿਰ ਵੀ ਅਸੀਂ ਵੇਖਾਂਗੇ ਵੀ ਕਿੰਨੀਆਂ ਕੁ ਗੱਡੀਆਂ ਦਾ ਕੀ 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 ਕਾਰਨ ਹੈ। ਇਹਦੇ ਬਾਰੇ ਤੁਹਾਨੂੰ ਵੱਖਰੇ ਤੌਰ 'ਤੇ ਦੱਸ ਦਿੱਤਾ ਜਾਊਗਾ।
ਬਸ ਸਰ, ਕਿਉਂਕਿ ਜਿਹੜੀ ਇਹ ਗੱਡੀਆਂ ਨੂੰ ਆਪਣੇ ਕੋਲ ਥਾਣੇ ਕੋਲ ਜਗ੍ਹਾ ਹੈ ਨਹੀਂ ਗੀ, ਇਹਨਾਂ ਦੀ ਕੋਈ ਆਪਸ਼ਨ ਵਗੈਰਾ ਨੂੰ ਲੈ ਕੇ ਕੋਈ ਹੈ ਚੱਲ ਰਹੀ ਹੈ ਗੱਲ? ਕਿਉਂਕਿ ਆਮ ਤੌਰ ਤੇ ਇਹ ਹਾਦਸੇ ਵਾਪਰ ਰਹੇ ਨੇ, ਬਲੌਂਗੀ ਵੀ ਪਹਿਲਾਂ ਹੋ ਚੁੱਕਿਆ ਇਸ ਤਰ੍ਹਾਂ ਦੇ।
ਹਾਂ, ਨਹੀਂ, ਉਹਦੇ ਵਿੱਚ ਸਾਡੀ ਪ੍ਰੋਪਰ ਕਾਰਵਾਈ ਚੱਲ ਰਹੀ ਹੈ। ਅਸੀਂ ਇਹ ਜਿਹੜੀਆਂ ਜਿੰਨਾ ਮਾਲ ਮੁਕੱਦਮਾ ਹੈ, ਇਹਨੂੰ ਵੀ ਅਸੀਂ ਕਾਫੀ ਹੱਦ ਤੱਕ ਰਿਲੀਜ਼ ਵੀ ਕਰਾ ਰਹੇ ਹਾਂ ਅਤੇ ਪ੍ਰੋਪਰ ਸਾਡੀ ਕਾਰਵਾਈ ਵੀ ਚੱਲ ਰਹੀ ਹੈ। ਸਾਡੇ ਐਸ ਐਸ ਪੀ ਸਾਹਿਬ ਹਰਮਨ ਹੰਸ ਸਰ ਦੇ ਡਾਇਰੈਕਸ਼ਨਾਂ 'ਤੇ ਪ੍ਰੋਪਰ ਇਹਨਾਂ ਦੀਆਂ ਲਿਸਟਾਂ ਬਣ ਕੇ ਅਤੇ ਇਹਨਾਂ ਨੂੰ ਰਿਲੀਜ਼ ਵੀ ਕਰਾਇਆ ਜਾ ਰਿਹਾ ਅਤੇ ਹੋਰ ਵੀ ਕੋਰਟ ਤੋਂ ਆਰਡਰ ਕਰਵਾ ਕੇ ਵੀ ਇਹਨਾਂ ਨੂੰ ਦਿੱਤਾ ਜਾ ਰਿਹਾ ਹੈ।
ਸਰ, ਫਾਇਰ ਬ੍ਰਿਗੇਡ ਦੇ ਕਰਮਚਾਰੀ ਕਹਿ ਰਹੇ ਨੇ ਕਿ ਸਾਨੂੰ ਪਹੁੰਚਣ 'ਚ ਮਤਲਬ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇੱਕ ਪਾਸੇ ਸੜਕ ਪੱਟੀ ਹੋਈ ਹੈ, ਦੂਸਰੇ ਪਾਸੇ ਪ੍ਰਦਰਸ਼ਨਕਾਰੀ ਬੈਠੇ ਹੋਏ ਨੇ।
ਨਹੀਂ, ਇਹ ਤਾਂ ਉਹਨਾਂ ਨੂੰ ਹੋਊਗਾ, ਵੈਸੇ ਕੋਈ ਇਹੋ ਜਿਹੀ ਗੱਲ ਨਹੀਂ ਹੈ। ਪ੍ਰਦਰਸ਼ਨਕਾਰੀ ਉਹਨਾਂ ਨੂੰ ਕੋਈ ਉਹ ਨਹੀਂ ਹੈ, ਉਹ ਤਾਂ ਬੈਠੇ ਹੈ ਆਪਣੇ ਡੀ ਪੀ ਆਈ ਦਫ਼ਤਰ ਦੇ, ਉਹਦੇ ਨਾਲ ਇਹਦਾ ਨਾਲ ਕੋਈ ਸੰਬੰਧ ਨਹੀਂ ਹੈ ਅਤੇ ਇੱਧਰ ਆਪਣੇ ਰੋਡ 'ਤੇ ਆਉਣਾ, ਇਹ ਮੈਂ ਇਹਦੇ ਗੱਲ ਨਾਲ ਸਹਿਮਤ ਨਹੀਂ ਹੈ।
ਪ੍ਰਾਪਰਟੀ ਦਾ ਥਾਣੇ ਸਾਹਮਣੇ ਗੱਡੀਆਂ ਨੇ, ਉਹਨਾਂ ਨੂੰ ਅੱਜ ਅਚਾਨਕ ਅੱਗ ਲੱਗ ਜਾਂਦੀ ਆ, ਨੁਕਸਾਨ ਕਿੰਨਾ ਕੁ ਹੋਇਆ ਤੇ ਕਿਉਂਕਿ ਨਾਲ ਨਿੱਜੀ ਹਸਪਤਾਲ ਉਹਦੀ ਪਾਰਕਿੰਗ ਵੀ ਹੈ।
ਇਹਦੇ 'ਚ ਇਹ ਜਿਹੜੀ ਹੈ, ਅਸੀਂ ਇਹਦੇ 'ਚ ਜਾਂਚ ਕਰਾਂਗੇ। ਫਾਇਰ ਬ੍ਰਿਗੇਡ ਵੀ ਅਤੇ ਪੁਲਿਸ ਪੂਰੇ ਟਾਈਮ 'ਤੇ ਆ ਗਈ ਸੀ ਅਤੇ ਉਹਦੇ ਰਿਗਾਰਡ ਦੇ ਵਿੱਚ ਫਿਰ ਵੀ ਅਸੀਂ ਵੇਖਾਂਗੇ ਵੀ ਕਿੰਨੀਆਂ ਕੁ ਗੱਡੀਆਂ ਦਾ ਕੀ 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 ਕਾਰਨ ਹੈ, ਇਹਦੇ ਬਾਰੇ ਤੁਹਾਨੂੰ ਵੱਖਰੇ ਤੌਰ 'ਤੇ ਦੱਸ ਦਿੱਤਾ ਜਾਊਗਾ।
ਬਲ ਸਾਹਿਬ, ਕਿਉਂਕਿ ਜਿਹੜੀ ਇਹ ਗੱਡੀਆਂ ਨੂੰ ਆਪਣੇ ਕੋਲ ਥਾਣੇ ਕੋਲ ਜਗ੍ਹਾ ਹੈ ਨਹੀਂ ਗੀ, ਇਹਨਾਂ ਦੀ ਕੋਈ ਆਪਸ਼ਨ ਵਗੈਰਾ ਨੂੰ ਲੈ ਕੇ ਕੋਈ ਹੈ ਚੱਲ ਰਹੀ ਹੈ ਗੱਲ? ਕਿਉਂਕਿ ਆਮ ਤੌਰ ਤੇ ਇਹ ਹਾਦਸੇ ਵਾਪਰ ਰਹੇ ਨੇ, ਬਲੌਂਗੀ ਵੀ ਪਹਿਲਾਂ ਹੋ ਚੁੱਕਿਆ ਇਸ ਤਰ੍ਹਾਂ ਦੇ।
ਹਾਂ, ਨਹੀਂ, ਉਹਦੇ ਵਿੱਚ ਸਾਡੀ ਪ੍ਰੋਪਰ ਕਾਰਵਾਈ ਚੱਲ ਰਹੀ ਹੈ। ਅਸੀਂ ਇਹ ਜਿਹੜੀਆਂ ਜਿੰਨਾ ਮਾਲ ਮੁਕੱਦਮਾ ਹੈ, ਇਹਨੂੰ ਵੀ ਅਸੀਂ ਕਾਫੀ ਹੱਦ ਤੱਕ ਰਿਲੀਜ਼ ਵੀ ਕਰਾ ਰਹੇ ਹਾਂ ਅਤੇ ਪ੍ਰੋਪਰ ਸਾਡੀ ਕਾਰਵਾਈ ਵੀ ਚੱਲ ਰਹੀ ਹੈ। ਸਾਡੇ ਐਸ ਐਸ ਪੀ ਸਾਹਿਬ ਹਰਮਨ ਹੰਸ ਸਰ ਦੇ ਡਾਇਰੈਕਸ਼ਨਾਂ 'ਤੇ ਪ੍ਰੋਪਰ ਇਹਨਾਂ ਦੀਆਂ ਲਿਸਟਾਂ ਬਣ ਕੇ ਅਤੇ ਇਹਨਾਂ ਨੂੰ ਰਿਲੀਜ਼ ਵੀ ਕਰਾਇਆ ਜਾ ਰਿਹਾ ਅਤੇ ਹੋਰ ਵੀ ਕੋਰਟ ਤੋਂ ਆਰਡਰ ਕਰਵਾ ਕੇ ਵੀ ਇਹਨਾਂ ਨੂੰ ਦਿੱਤਾ ਜਾ ਰਿਹਾ ਹੈ।
ਸਰ, ਫਾਇਰ ਬ੍ਰਿਗੇਡ ਦੇ ਕਰਮਚਾਰੀ ਕਹਿ ਰਹੇ ਨੇ ਕਿ ਸਾਨੂੰ ਪਹੁੰਚਣ 'ਚ ਕਾ- ਮਤਲਬ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇੱਕ ਪਾਸੇ ਸੜਕ ਪੱਟੀ ਹੋਈ ਹੈ, ਦੂਸਰੇ ਪਾਸੇ ਪ੍ਰਦਰਸ਼ਨਕਾਰੀ ਬੈਠੇ ਹੋਏ ਨੇ।
ਨਹੀਂ, ਇਹ ਤਾਂ ਉਹਨਾਂ ਨੂੰ ਹੋਊਗਾ, ਵੈਸੇ ਕੋਈ ਇਹੋ ਜਿਹੀ ਗੱਲ ਨਹੀਂ ਹੈ। ਪ੍ਰਦਰਸ਼ਨਕਾਰੀ ਉਹਨਾਂ ਨੂੰ ਕੋਈ ਉਹ ਨਹੀਂ ਹੈ, ਉਹ ਤਾਂ ਬੈਠੇ ਹੈ ਆਪਣੇ ਡੀ ਪੀ ਆਈ ਦਫ਼ਤਰ ਦੇ, ਉਹਦੇ ਨਾਲ ਇਹਦਾ ਨਾਲ ਕੋਈ ਸੰਬੰਧ ਨਹੀਂ ਹੈ ਅਤੇ ਇੱਧਰ ਆਪਣੇ ਰੋਡ 'ਤੇ ਆਉਣਾ, ਇਹ ਮੈਂ ਇਹਦੇ ਗੱਲ ਨਾਲ ਸਹਿਮਤ ਨਹੀਂ ਹੈ।
ਪ੍ਰਾਪਰਟੀ ਦਾ ਥਾਣੇ ਸਾਹਮਣੇ ਗੱਡੀਆਂ ਨੇ, ਉਹਨਾਂ ਨੂੰ ਅੱਜ ਅਚਾਨਕ ਅੱਗ ਲੱਗ ਜਾਂਦੀ ਆ, ਨੁਕਸਾਨ ਕਿੰਨਾ ਕੁ ਹੋਇਆ ਤੇ ਕਿਉਂਕਿ ਨਾਲ ਨਿੱਜੀ ਹਸਪਤਾਲ ਉਹਦੀ ਪਾਰਕਿੰਗ ਵੀ ਹੈ।
ਇਹਦੇ 'ਚ ਇਹ ਜਿਹੜੀ ਹੈ, ਅਸੀਂ ਇਹਦੇ 'ਚ ਜਾਂਚ ਕਰਾਂਗੇ। ਫਾਇਰ ਬ੍ਰਿਗੇਡ ਵੀ ਅਤੇ ਪੁਲਿਸ ਪੂਰੇ ਟਾਈਮ 'ਤੇ ਆ ਗਈ ਸੀ ਅਤੇ ਉਹਦੇ ਰਿਗਾਰਡ ਦੇ ਵਿੱਚ ਫਿਰ ਵੀ ਅਸੀਂ ਵੇਖਾਂਗੇ ਵੀ ਕਿੰਨੀਆਂ ਕੁ ਗੱਡੀਆਂ ਦਾ ਕੀ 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 ਕਾਰਨ ਹੈ, ਇਹਦੇ ਬਾਰੇ ਤੁਹਾਨੂੰ ਵੱਖਰੇ ਤੌਰ 'ਤੇ ਦੱਸ ਦਿੱਤਾ ਜਾਊਗਾ।
ਬਲ ਸਾਹਿਬ, ਕਿਉਂਕਿ ਜਿਹੜੀ ਇਹ ਗੱਡੀਆਂ ਨੂੰ ਆਪਣੇ ਕੋਲ ਥਾਣੇ ਕੋਲ ਜਗ੍ਹਾ ਹੈ ਨਹੀਂ ਗੀ, ਇਹਨਾਂ ਦੀ ਕੋਈ ਆਪਸ਼ਨ ਵਗੈਰਾ ਨੂੰ ਲੈ ਕੇ ਕੋਈ ਹੈ ਚੱਲ ਰਹੀ ਹੈ ਗੱਲ? ਕਿਉਂਕਿ ਆਮ ਤੌਰ ਤੇ ਇਹ ਹਾਦਸੇ ਵਾਪਰ ਰਹੇ ਨੇ, ਬਲੌਂਗੀ ਵੀ ਪਹਿਲਾਂ ਹੋ ਚੁੱਕਿਆ ਇਸ ਤਰ੍ਹਾਂ ਦੇ।
ਹਾਂ, ਨਹੀਂ, ਉਹਦੇ ਵਿੱਚ ਸਾਡੀ ਪ੍ਰੋਪਰ ਕਾਰਵਾਈ ਚੱਲ ਰਹੀ ਹੈ। ਅਸੀਂ ਇਹ ਜਿਹੜੀਆਂ ਜਿੰਨਾ ਮਾਲ ਮੁਕੱਦਮਾ ਹੈ, ਇਹਨੂੰ ਵੀ ਅਸੀਂ ਕਾਫੀ ਹੱਦ ਤੱਕ ਰਿਲੀਜ਼ ਵੀ ਕਰਾ ਰਹੇ ਹਾਂ ਅਤੇ ਪ੍ਰੋਪਰ ਸਾਡੀ ਕਾਰਵਾਈ ਵੀ ਚੱਲ ਰਹੀ ਹੈ। ਸਾਡੇ ਐਸ ਐਸ ਪੀ ਸਾਹਿਬ ਹਰਮਨ ਹੰਸ ਸਰ ਦੇ ਡਾਇਰੈਕਸ਼ਨਾਂ 'ਤੇ ਪ੍ਰੋਪਰ ਇਹਨਾਂ ਦੀਆਂ ਲਿਸਟਾਂ ਬਣ ਕੇ ਅਤੇ ਇਹਨਾਂ ਨੂੰ ਰਿਲੀਜ਼ ਵੀ ਕਰਾਇਆ ਜਾ ਰਿਹਾ ਅਤੇ ਹੋਰ ਵੀ ਕੋਰਟ ਤੋਂ ਆਰਡਰ ਕਰਵਾ ਕੇ ਵੀ ਇਹਨਾਂ ਨੂੰ ਦਿੱਤਾ ਜਾ ਰਿਹਾ ਹੈ।
ਸਰ, ਫਾਇਰ ਬ੍ਰਿਗੇਡ ਦੇ ਕਰਮਚਾਰੀ ਕਹਿ ਰਹੇ ਨੇ ਕਿ ਸਾਨੂੰ ਪਹੁੰਚਣ 'ਚ ਕਾ- ਮਤਲਬ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇੱਕ ਪਾਸੇ ਸੜਕ ਪੱਟੀ ਹੋਈ ਹੈ, ਦੂਸਰੇ ਪਾਸੇ ਪ੍ਰਦਰਸ਼ਨਕਾਰੀ ਬੈਠੇ ਹੋਏ ਨੇ।
ਨਹੀਂ, ਇਹ ਤਾਂ ਉਹਨਾਂ ਨੂੰ ਹੋਊਗਾ, ਵੈਸੇ ਕੋਈ ਇਹੋ ਜਿਹੀ ਗੱਲ ਨਹੀਂ ਹੈ। ਪ੍ਰਦਰਸ਼ਨਕਾਰੀ ਉਹਨਾਂ ਨੂੰ ਕੋਈ ਉਹ ਨਹੀਂ ਹੈ, ਉਹ ਤਾਂ ਬੈਠੇ ਹੈ ਆਪਣੇ ਡੀ ਪੀ ਆਈ ਦਫ਼ਤਰ ਦੇ, ਉਹਦੇ ਨਾਲ ਇਹਦਾ ਨਾਲ ਕੋਈ ਸੰਬੰਧ ਨਹੀਂ ਹੈ ਅਤੇ ਇੱਧਰ ਆਪਣੇ ਰੋਡ 'ਤੇ ਆਉਣਾ, ਇਹ ਮੈਂ ਇਹਦੇ ਗੱਲ ਨਾਲ ਸਹਿਮਤ ਨਹੀਂ ਹੈ।
ਪ੍ਰਾਪਰਟੀ ਦਾ ਥਾਣੇ ਸਾਹਮਣੇ ਗੱਡੀਆਂ ਨੇ, ਉਹਨਾਂ ਨੂੰ ਅੱਜ ਅਚਾਨਕ ਅੱਗ ਲੱਗ ਜਾਂਦੀ ਆ, ਨੁਕਸਾਨ ਕਿੰਨਾ ਕੁ ਹੋਇਆ ਤੇ ਕਿਉਂਕਿ ਨਾਲ ਨਿੱਜੀ ਹਸਪਤਾਲ ਉਹਦੀ ਪਾਰਕਿੰਗ ਵੀ ਹੈ।
ਇਹਦੇ 'ਚ ਇਹ ਜਿਹੜੀ ਹੈ, ਅਸੀਂ ਇਹਦੇ 'ਚ ਜਾਂਚ ਕਰਾਂਗੇ। ਫਾਇਰ ਬ੍ਰਿਗੇਡ ਵੀ ਅਤੇ ਪੁਲਿਸ ਪੂਰੇ ਟਾਈਮ 'ਤੇ ਆ ਗਈ ਸੀ ਅਤੇ ਉਹਦੇ ਰਿਗਾਰਡ ਦੇ ਵਿੱਚ ਫਿਰ ਵੀ ਅਸੀਂ ਵੇਖਾਂਗੇ ਵੀ ਕਿੰਨੀਆਂ ਕੁ ਗੱਡੀਆਂ ਦਾ ਕੀ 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 ਕਾਰਨ ਹੈ। ਇਹਦੇ ਬਾਰੇ ਤੁਹਾਨੂੰ ਵੱਖਰੇ ਤੌਰ 'ਤੇ ਦੱਸ ਦਿੱਤਾ ਜਾਊਗਾ।
ਬਲ ਸਾਹਿਬ, ਕਿਉਂਕਿ ਜਿਹੜੀ ਇਹ ਗੱਡੀਆਂ ਨੂੰ ਆਪਣੇ ਕੋਲ ਥਾਣੇ ਕੋਲ ਜਗ੍ਹਾ ਹੈ ਨਹੀਂ ਗੀ, ਇਹਨਾਂ ਦੀ ਕੋਈ ਆਪਸ਼ਨ ਵਗੈਰਾ ਨੂੰ ਲੈ ਕੇ ਕੋਈ ਹੈ ਚੱਲ ਰਹੀ ਹੈ ਗੱਲ? ਕਿਉਂਕਿ ਆਮ ਤੌਰ ਤੇ ਇਹ ਹਾਦਸੇ ਵਾਪਰ ਰਹੇ ਨੇ, ਬਲੌਂਗੀ ਵੀ ਪਹਿਲਾਂ ਹੋ ਚੁੱਕਿਆ ਇਸ ਤਰ੍ਹਾਂ ਦੇ।
ਹਾਂ, ਨਹੀਂ, ਉਹਦੇ ਵਿੱਚ ਸਾਡੀ ਪ੍ਰੋਪਰ ਕਾਰਵਾਈ ਚੱਲ ਰਹੀ ਹੈ। ਅਸੀਂ ਇਹ ਜਿਹੜੀਆਂ ਜਿੰਨਾ ਮਾਲ ਮੁਕੱਦਮਾ ਹੈ, ਇਹਨੂੰ ਵੀ ਅਸੀਂ ਕਾਫੀ ਹੱਦ ਤੱਕ ਰਿਲੀਜ਼ ਵੀ ਕਰਾ ਰਹੇ ਹਾਂ ਅਤੇ ਪ੍ਰੋਪਰ ਸਾਡੀ ਕਾਰਵਾਈ ਵੀ ਚੱਲ ਰਹੀ ਹੈ। ਸਾਡੇ ਐਸ ਐਸ ਪੀ ਸਾਹਿਬ ਹਰਮਨ ਹੰਸ ਸਰ ਦੇ ਡਾਇਰੈਕਸ਼ਨਾਂ 'ਤੇ ਪ੍ਰੋਪਰ ਇਹਨਾਂ ਦੀਆਂ ਲਿਸਟਾਂ ਬਣ ਕੇ ਅਤੇ ਇਹਨਾਂ ਨੂੰ ਰਿਲੀਜ਼ ਵੀ ਕਰਾਇਆ ਜਾ ਰਿਹਾ ਅਤੇ ਹੋਰ ਵੀ ਕੋਰਟ ਤੋਂ ਆਰਡਰ ਕਰਵਾ ਕੇ ਵੀ ਇਹਨਾਂ ਨੂੰ ਦਿੱਤਾ ਜਾ ਰਿਹਾ ਹੈ।
ਸਰ, ਫਾਇਰ ਬ੍ਰਿਗੇਡ ਦੇ ਕਰਮਚਾਰੀ ਕਹਿ ਰਹੇ ਨੇ ਕਿ ਸਾਨੂੰ ਪਹੁੰਚਣ 'ਚ ਕਾ- ਮਤਲਬ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇੱਕ ਪਾਸੇ ਸੜਕ ਪੱਟੀ ਹੋਈ ਹੈ, ਦੂਸਰੇ ਪਾਸੇ ਪ੍ਰਦਰਸ਼ਨਕਾਰੀ ਬੈਠੇ ਹੋਏ ਨੇ।
ਨਹੀਂ, ਇਹ ਤਾਂ ਉਹਨਾਂ ਨੂੰ ਹੋਊਗਾ, ਵੈਸੇ ਕੋਈ ਇਹੋ ਜਿਹੀ ਗੱਲ ਨਹੀਂ ਹੈ। ਪ੍ਰਦਰਸ਼ਨਕਾਰੀ ਉਹਨਾਂ ਨੂੰ ਕੋਈ ਉਹ ਨਹੀਂ ਹੈ, ਉਹ ਤਾਂ ਬੈਠੇ ਹੈ ਆਪਣੇ ਡੀ ਪੀ ਆਈ ਦਫ਼ਤਰ ਦੇ, ਉਹਦੇ ਨਾਲ ਇਹਦਾ ਨਾਲ ਕੋਈ ਸੰਬੰਧ ਨਹੀਂ ਹੈ ਅਤੇ ਇੱਧਰ ਆਪਣੇ ਰੋਡ 'ਤੇ ਆਉਣਾ, ਇਹ ਮੈਂ ਇਹਦੇ ਗੱਲ ਨਾਲ ਸਹਿਮਤ ਨਹੀਂ ਹੈ।
ਪ੍ਰਾਪਰਟੀ ਦਾ ਥਾਣੇ ਸਾਹਮਣੇ ਗੱਡੀਆਂ ਨੇ, ਉਹਨਾਂ ਨੂੰ ਅੱਜ ਅਚਾਨਕ ਅੱਗ ਲੱਗ ਜਾਂਦੀ ਆ, ਨੁਕਸਾਨ ਕਿੰਨਾ ਕੁ ਹੋਇਆ ਤੇ ਕਿਉਂਕਿ ਨਾਲ ਨਿੱਜੀ ਹਸਪਤਾਲ ਉਹਦੀ ਪਾਰਕਿੰਗ ਵੀ ਹੈ।
ਇਹਦੇ 'ਚ ਇਹ ਜਿਹੜੀ ਹੈ, ਅਸੀਂ ਇਹਦੇ 'ਚ ਜਾਂਚ ਕਰਾਂਗੇ। ਫਾਇਰ ਬ੍ਰਿਗੇਡ ਵੀ ਅਤੇ ਪੁਲਿਸ ਪੂਰੇ ਟਾਈਮ 'ਤੇ ਆ ਗਈ ਸੀ ਅਤੇ ਉਹਦੇ ਰਿਗਾਰਡ ਦੇ ਵਿੱਚ ਫਿਰ ਵੀ ਅਸੀਂ ਵੇਖਾਂਗੇ ਵੀ ਕਿੰਨੀਆਂ ਕੁ ਗੱਡੀਆਂ ਦਾ ਕੀ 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 ਕਾਰਨ ਹੈ। ਇਹਦੇ ਬਾਰੇ ਤੁਹਾਨੂੰ ਵੱਖਰੇ ਤੌਰ 'ਤੇ ਦੱਸ ਦਿੱਤਾ ਜਾਊਗਾ।
ਬਲ ਸਾਹਿਬ, ਕਿਉਂਕਿ ਜਿਹੜੀ ਇਹ ਗੱਡੀਆਂ ਨੂੰ ਆਪਣੇ ਕੋਲ ਥਾਣੇ ਕੋਲ ਜਗ੍ਹਾ ਹੈ ਨਹੀਂ ਗੀ, ਇਹਨਾਂ ਦੀ ਕੋਈ ਆਪਸ਼ਨ ਵਗੈਰਾ ਨੂੰ ਲੈ ਕੇ ਕੋਈ ਹੈ ਚੱਲ ਰਹੀ ਹੈ ਗੱਲ? ਕਿਉਂਕਿ ਆਮ ਤੌਰ ਤੇ ਇਹ ਹਾਦਸੇ ਵਾਪਰ ਰਹੇ ਨੇ, ਬਲੌਂਗੀ ਵੀ ਪਹਿਲਾਂ ਹੋ ਚੁੱਕਿਆ ਇਸ ਤਰ੍ਹਾਂ ਦੇ।
ਹਾਂ, ਨਹੀਂ, ਉਹਦੇ ਵਿੱਚ ਸਾਡੀ ਪ੍ਰੋਪਰ ਕਾਰਵਾਈ ਚੱਲ ਰਹੀ ਹੈ। ਅਸੀਂ ਇਹ ਜਿਹੜੀਆਂ ਜਿੰਨਾ ਮਾਲ ਮੁਕੱਦਮਾ ਹੈ, ਇਹਨੂੰ ਵੀ ਅਸੀਂ ਕਾਫੀ ਹੱਦ ਤੱਕ ਰਿਲੀਜ਼ ਵੀ ਕਰਾ ਰਹੇ ਹਾਂ ਅਤੇ ਪ੍ਰੋਪਰ ਸਾਡੀ ਕਾਰਵਾਈ ਵੀ ਚੱਲ ਰਹੀ ਹੈ। ਸਾਡੇ ਐਸ ਐਸ ਪੀ ਸਾਹਿਬ ਹਰਮਨ ਹੰਸ ਸਰ ਦੇ ਡਾਇਰੈਕਸ਼ਨਾਂ 'ਤੇ ਪ੍ਰੋਪਰ ਇਹਨਾਂ ਦੀਆਂ ਲਿਸਟਾਂ ਬਣ ਕੇ ਅਤੇ ਇਹਨਾਂ ਨੂੰ ਰਿਲੀਜ਼ ਵੀ ਕਰਾਇਆ ਜਾ ਰਿਹਾ ਅਤੇ ਹੋਰ ਵੀ ਕੋਰਟ ਤੋਂ ਆਰਡਰ ਕਰਵਾ ਕੇ ਵੀ ਇਹਨਾਂ ਨੂੰ ਦਿੱਤਾ ਜਾ ਰਿਹਾ ਹੈ।
ਸਰ, ਫਾਇਰ ਬ੍ਰਿਗੇਡ ਦੇ ਕਰਮਚਾਰੀ ਕਹਿ ਰਹੇ ਨੇ ਕਿ ਸਾਨੂੰ ਪਹੁੰਚਣ 'ਚ ਕਾ- ਮਤਲਬ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇੱਕ ਪਾਸੇ ਸੜਕ ਪੱਟੀ ਹੋਈ ਹੈ, ਦੂਸਰੇ ਪਾਸੇ ਪ੍ਰਦਰਸ਼ਨਕਾਰੀ ਬੈਠੇ ਹੋਏ ਨੇ।
ਨਹੀਂ, ਇਹ ਤਾਂ ਉਹਨਾਂ ਨੂੰ ਹੋਊਗਾ, ਵੈਸੇ ਕੋਈ ਇਹੋ ਜਿਹੀ ਗੱਲ ਨਹੀਂ ਹੈ। ਪ੍ਰਦਰਸ਼ਨਕਾਰੀ ਉਹਨਾਂ ਨੂੰ ਕੋਈ ਉਹ ਨਹੀਂ ਹੈ, ਉਹ ਤਾਂ ਬੈਠੇ ਹੈ ਆਪਣੇ ਡੀ ਪੀ ਆਈ ਦਫ਼ਤਰ ਦੇ, ਉਹਦੇ ਨਾਲ ਇਹਦਾ ਨਾਲ ਕੋਈ ਸੰਬੰਧ ਨਹੀਂ ਹੈ ਅਤੇ ਇੱਧਰ ਆਪਣੇ ਰੋਡ 'ਤੇ ਆਉਣਾ, ਇਹ ਮੈਂ ਇਹਦੇ ਗੱਲ ਨਾਲ ਸਹਿਮਤ ਨਹੀਂ ਹੈ।
ਪ੍ਰਾਪਰਟੀ ਦਾ ਥਾਣੇ ਸਾਹਮਣੇ ਗੱਡੀਆਂ ਨੇ, ਉਹਨਾਂ ਨੂੰ ਅੱਜ ਅਚਾਨਕ ਅੱਗ ਲੱਗ ਜਾਂਦੀ ਆ, ਨੁਕਸਾਨ ਕਿੰਨਾ ਕੁ ਹੋਇਆ ਤੇ ਕਿਉਂਕਿ ਨਾਲ ਨਿੱਜੀ ਹਸਪਤਾਲ ਉਹਦੀ ਪਾਰਕਿੰਗ ਵੀ ਹੈ।
ਇਹਦੇ 'ਚ ਇਹ ਜਿਹੜੀ ਹੈ, ਅਸੀਂ ਇਹਦੇ 'ਚ ਜਾਂਚ ਕਰਾਂਗੇ। ਫਾਇਰ ਬ੍ਰਿਗੇਡ ਵੀ ਅਤੇ ਪੁਲਿਸ ਪੂਰੇ ਟਾਈਮ 'ਤੇ ਆ ਗਈ ਸੀ ਅਤੇ ਉਹਦੇ ਰਿਗਾਰਡ ਦੇ ਵਿੱਚ ਫਿਰ ਵੀ ਅਸੀਂ ਵੇਖਾਂਗੇ ਵੀ ਕਿੰਨੀਆਂ ਕੁ ਗੱਡੀਆਂ ਦਾ ਕੀ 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 ਕਾਰਨ ਹੈ। ਇਹਦੇ ਬਾਰੇ ਤੁਹਾਨੂੰ ਵੱਖਰੇ ਤੌਰ 'ਤੇ ਦੱਸ ਦਿੱਤਾ ਜਾਊਗਾ।
ਬਸ ਸਰ, ਕਿਉਂਕਿ ਜਿਹੜੀ ਇਹ ਗੱਡੀਆਂ ਨੂੰ ਆਪਣੇ ਕੋਲ ਥਾਣੇ ਕੋਲ ਜਗ੍ਹਾ ਹੈ ਨਹੀਂ ਗੀ, ਇਹਨਾਂ ਦੀ ਕੋਈ ਆਪਸ਼ਨ ਵਗੈਰਾ ਨੂੰ ਲੈ ਕੇ ਕੋਈ ਹੈ ਚੱਲ ਰਹੀ ਹੈ ਗੱਲ? ਕਿਉਂਕਿ ਆਮ ਤੌਰ ਤੇ ਇਹ ਹਾਦਸੇ ਵਾਪਰ ਰਹੇ ਨੇ, ਬਲੌਂਗੀ ਵੀ ਪਹਿਲਾਂ ਹੋ ਚੁੱਕਿਆ ਇਸ ਤਰ੍ਹਾਂ ਦੇ।
ਹਾਂ, ਨਹੀਂ, ਉਹਦੇ ਵਿੱਚ ਸਾਡੀ ਪ੍ਰੋਪਰ ਕਾਰਵਾਈ ਚੱਲ ਰਹੀ ਹੈ। ਅਸੀਂ ਇਹ ਜਿਹੜੀਆਂ ਜਿੰਨਾ ਮਾਲ ਮੁਕੱਦਮਾ ਹੈ, ਇਹਨੂੰ ਵੀ ਅਸੀਂ ਕਾਫੀ ਹੱਦ ਤੱਕ ਰਿਲੀਜ਼ ਵੀ ਕਰਾ ਰਹੇ ਹਾਂ ਅਤੇ ਪ੍ਰੋਪਰ ਸਾਡੀ ਕਾਰਵਾਈ ਵੀ ਚੱਲ ਰਹੀ ਹੈ। ਸਾਡੇ ਐਸ ਐਸ ਪੀ ਸਾਹਿਬ ਹਰਮਨ ਹੰਸ ਸਰ ਦੇ ਡਾਇਰੈਕਸ਼ਨਾਂ 'ਤੇ ਪ੍ਰੋਪਰ ਇਹਨਾਂ ਦੀਆਂ ਲਿਸਟਾਂ ਬਣ ਕੇ ਅਤੇ ਇਹਨਾਂ ਨੂੰ ਰਿਲੀਜ਼ ਵੀ ਕਰਾਇਆ ਜਾ ਰਿਹਾ ਅਤੇ ਹੋਰ ਵੀ ਕੋਰਟ ਤੋਂ ਆਰਡਰ ਕਰਵਾ ਕੇ ਵੀ ਇਹਨਾਂ ਨੂੰ ਦਿੱਤਾ ਜਾ ਰਿਹਾ ਹੈ।
ਸਰ, ਫਾਇਰ ਬ੍ਰਿਗੇਡ ਦੇ ਕਰਮਚਾਰੀ ਕਹਿ ਰਹੇ ਨੇ ਕਿ ਸਾਨੂੰ ਪਹੁੰਚਣ 'ਚ ਕਾ- ਮਤਲਬ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇੱਕ ਪਾਸੇ ਸੜਕ ਪੱਟੀ ਹੋਈ ਹੈ, ਦੂਸਰੇ ਪਾਸੇ ਪ੍ਰਦਰਸ਼ਨਕਾਰੀ ਬੈਠੇ ਹੋਏ ਨੇ।
ਨਹੀਂ, ਇਹ ਤਾਂ ਉਹਨਾਂ ਨੂੰ ਹੋਊਗਾ, ਵੈਸੇ ਕੋਈ ਇਹੋ ਜਿਹੀ ਗੱਲ ਨਹੀਂ ਹੈ। ਪ੍ਰਦਰਸ਼ਨਕਾਰੀ ਉਹਨਾਂ ਨੂੰ ਕੋਈ ਉਹ ਨਹੀਂ ਹੈ, ਉਹ ਤਾਂ ਬੈਠੇ ਹੈ ਆਪਣੇ ਡੀ ਪੀ ਆਈ ਦਫ਼ਤਰ ਦੇ, ਉਹਦੇ ਨਾਲ ਇਹਦਾ ਨਾਲ ਕੋਈ ਸੰਬੰਧ ਨਹੀਂ ਹੈ ਅਤੇ ਇੱਧਰ ਆਪਣੇ ਰੋਡ 'ਤੇ ਆਉਣਾ, ਇਹ ਮੈਂ ਇਹਦੇ ਗੱਲ ਨਾਲ ਸਹਿਮਤ ਨਹੀਂ ਹੈ।